ਲਾਏ ਹੋਏ ਹੈ, ਬੋਲਟ ਵੀ ਇਹਨੂੰ ਐਨਬ੍ਰੇਕੋ ਦੇ ਲਾਏ ਹੋਏ ਜੀ।
ਅਨਬ੍ਰੇਕੋ ਦੇ। ਇਹਦਾ ਕੀ ਫਰਕ ਹੁੰਦਾ ਜੀ?
ਇਹਦਾ ਮਟੀਰੀਅਲ ਦਾ ਫਰਕ ਹੈ ਜੀ, ਭਾਵੇਂ ਤੁਸੀਂ ਫੁੱਲ ਰਾਡ ਪਾ ਕੇ ਪੂਰੀ ਬਾਰੀ ਨਾਲ ਐ ਕੱਸ ਲਓ ਜੀ।
ਠੀਕ ਆ, ਬੋਲਟ ਨਹੀਂ ਟੁੱਟੂਗਾ?
ਬੋਲਟ ਨਹੀਂ ਟੁੱਟੂਗਾ ਜੀ। ਇਹ ਤਾਂ ਬੋਲਟ ਨਹੀਂ ਟੁੱਟਣਾ, ਨਹੀਂ ਹੱਲਣਾ ਜੀ ਜੁਗਾੜ ਨੇ।
ਇੱਕ ਵੀਰੇ ਮਾੜੇ ਜਿਹੇ ਹੋਰ ਪਹਿਲਾਂ ਹੈਰੋਆਂ ਪਰਲੇ ਪਾਸੇ ਕਿਉਂ ਨਹੀਂ ਲੱਗਦੀਆਂ, ਤੁਹਾਡੇ ਵਾਲੀ ਕਿਉਂ ਲੱਗਦੀ ਆ, ਕੀ ਕਾਰਨ ਹੈ?
ਇਹ ਤਾਂ ਜੀ ਫਿਰ ਬਣਤਰ 'ਚ ਫਿਰ ਆਪਣਾ ਆਪਣਾ ਹਰ ਇੱਕ ਦਾ ਬੰਦੇ ਦਾ ਸਟੈਂਡ ਹੁੰਦਾ ਜੀ।
ਇਹ ਮਤਲਬ ਕਿ ਕਹਿਣ ਤੋਂ ਤੁਹਾਡਾ ਭਾਵ ਆ ਵੀ ਇਹ ਹੱਥ ਦੀ ਸਫਾਈ ਹੈ?
ਹੱਥ ਦੀ, ਬਿਲਕੁਲ। ਹੱਥ ਦੀ ਸਫਾਈ, ਇਸੀ ਚੀਜ਼ ਦਾ ਤਾਂ ਮੁੱਲ ਹੈ ਜੀ।
ਠੀਕ ਹੈ ਜੀ।
ਸਾਡੇ ਕੋਲ ਤੁਸੀਂ ਜਦੋਂ ਮਰਜ਼ੀ ਆਓਗੇ, ਤੁਹਾਨੂੰ 20-25 ਦਿਨ ਪਹਿਲਾਂ ਬਾਹਰ ਵੀ ਚਲਾਉਣਾ ਚਾਹੁੰਦੇ ਆ ਜੀ, ਵੀ ਅਸੀਂ ਤੁਹਾਨੂੰ ਟੇਢਾ ਵੱਢਣਾ ਪਸੰਦ ਨਹੀਂ, ਉਹ ਵੀ ਆਪਣੀ ਐਡਜਸਟਮੈਂਟ ਆਪ ਕਰ ਸਕਦੇ।
ਜਾਣੀ ਅਗਲੇ ਦਾ ਤੂੰ ਸਾਰਾ ਤੁਸੀਂ ਉਹਨਾਂ ਨੂੰ ਹੱਥ 'ਚ ਦੇਤਾ ਵੀ ਭਾਈ ਜੇ ਤੁਸੀਂ ਬਾਹਰ ਚਲਾਉਣਾ ਤਾਂ ਇਹਨੂੰ ਐਡਜਸਟ ਕਰ ਲਓ।
ਜਿੱਥੇ ਮਰਜ਼ੀ ਕਰ ਲਓ।
ਹਾਂਜੀ ਸੋਹਣਿਓ, ਅੱਜ ਪਹੁੰਚੇ ਆਂ ਜੱਗੀ ਵਾਲੇ ਬਾਈਆਂ ਕੋਲ, ਕਬੂਲਪੁਰ ਵਾਲਿਆਂ ਕੋਲ। ਜੱਗੀ ਦੀਆਂ ਬੜੀਆਂ ਸਿਫਤਾਂ ਹੁੰਦੀਆਂ ਨੇ, ਕਹਿੰਦੇ ਵੀ ਇੰਨੀ ਦੇਖੋ, ਇੱਕ ਤਾਂ ਮੇਨ ਗੁਣ ਆ ਇਹਦਾ ਬਰਾਬਰ ਹੈਰੋਂ, ਮੈਂ ਤਾਂ ਕੋਈ ਲੱਗਦੀ ਦੇਖੀ ਨਹੀਂ, ਇਹ ਬਰਾਬਰ ਹੈਰੋਂ ਪਹਿਲੀ ਆ ਲੱਗਣ ਵਾਲੀ। ਮੈਂ ਬਾਈਆਂ ਨੂੰ ਪੁੱਛਿਆ, ਮੈਂ ਕਿਹਾ ਬਾਈ ਐਡਾ ਕੀ ਪਾਇਆ ਹੋਇਆ ਵੀ ਇੰਨੀ ਬਰਾਬਰ ਲੱਗਣੀ, ਇੰਨੀ ਲਾਈਫ, ਕਦੇ ਬੈਰਿੰਗ ਨਹੀਂ ਟੁੱਟਣਾ, ਕਦੇ ਕੋਈ ਨਟ ਨਹੀਂ ਟੁੱਟਣਾ, ਕਿਸੇ ਪੱਖ ਤੋਂ, ਸੋਹਣੇਪਣ ਤੋਂ, ਕਿਸੇ ਬ੍ਰੇਕਡਾਊਨ ਤੋਂ, ਕੁਆਲਿਟੀ ਪੱਖ ਤੋਂ, ਤਵੇ ਪੱਖ ਤੋਂ, ਟਾਇਰ ਪੱਖ ਤੋਂ ਵੀ, ਮਤਲਬ ਇੰਨਾ ਕੀ ਵੀ ਤੁਸੀਂ ਜਿਵੇਂ ਕਹਿੰਦੇ ਹੋ ਵੀ ਸੋਨਾ ਠੋਕਿਆ ਵਾ, ਵੀ ਹੈਰੋਆਂ ਤਾਂ ਦੁਨੀਆ ਹੀ ਬਣਾਉਂਦੀ ਆ। ਇਹਦਾ ਕਾਰਨ ਕੀ ਹੈ, ਇਹ ਵੀਰ ਤੋਂ ਪੁੱਛਦੇ ਆ। ਆਇਓ ਵੀਰ ਜੀ, ਮਾੜਾ ਜਿਹਾ ਦੱਸਿਓ ਕੇਰਾਂ ਮੁੱਢ ਤੋਂ ਲੈ ਕੇ ਵੀ ਸਿਫਤਾਂ ਕੀ ਕੀ ਨੇ ਅਸਲ 'ਚ ਇਹਦੀਆਂ।
ਇੱਕ ਤਾਂ ਜੀ ਜਿਹੜੀ ਇਹਦੀ ਹੁਣ ਆਪਾਂ ਜਿਵੇਂ ਸਲੀਵ ਪਾਈ ਵੀ ਇਹਦੇ।
ਠੀਕ ਹੈ ਜੀ।
ਇਹਦੇ ਸਟੀਲ ਦੀ ਸਲੀਵ ਹੈ, ਡਬਲ ਬੈਰਿੰਗ ਹੈ, ਇਹ ਡਬਲ ਸੀਲਾਂ ਜੀ ਇਹਦੇ। ਇਹ ਕਦੇ ਖਰਾਬ ਨਹੀਂ ਹੋ ਸਕਦੀ ਜ਼ਿੰਦਗੀ 'ਚ।
ਠੀਕ ਹੈ ਜੀ।
ਜਦੋਂ ਇਹਦਾ ਬੋਲਟ, ਆਪਾਂ ਬੋਲਟ ਲਾਏ ਹੋਏ ਆ, ਬੋਲਟ ਵੀ ਇਹਨੂੰ ਐਨਬ੍ਰੇਕੋ ਦੇ ਲਾਏ ਹੋਏ ਜੀ।
ਅਨਬ੍ਰੇਕੋ ਦੇ। ਇਹਦਾ ਕੀ ਫਰਕ ਹੁੰਦਾ ਜੀ?
ਇਹਦਾ ਮਟੀਰੀਅਲ ਦਾ ਫਰਕ ਹੈ ਜੀ, ਭਾਵੇਂ ਤੁਸੀਂ ਫੁੱਲ ਰਾਡ ਪਾ ਕੇ ਪੂਰੀ ਬਾਰੀ ਨਾਲ ਐ ਕੱਸ ਲਓ ਜੀ।
ਠੀਕ ਆ, ਬੋਲਟ ਨਹੀਂ ਟੁੱਟੂਗਾ?
ਬੋਲਟ ਨਹੀਂ ਟੁੱਟੂਗਾ ਜੀ। ਇਹ ਤਾਂ ਬੋਲਟ ਨਹੀਂ ਟੁੱਟਣਾ, ਨਹੀਂ ਹੱਲਣਾ ਜੀ ਜੁਗਾੜ ਨੇ।
ਇੱਕ ਵੀਰੇ ਮਾੜੇ ਜਿਹੇ ਹੋਰ ਪਹਿਲਾਂ ਚਾਨਣ ਪਾ ਦਿਓ। ਮੈਂ ਅਸਲ 'ਚ ਹੈਰੋਆਂ ਦਾ ਕੀ ਦੇਖਦਾ, ਜਾਂ ਮੁੰਡੇ ਹੈਰੋਆਂ ਨਾਲ ਵਾਹੁਣ ਲੱਗ ਜਾਂਦੇ ਨੇ, ਉਹ ਜਿਹੜਾ ਟੋਆ ਜਿਹਾ ਪਾਉਂਦੀ ਆ ਉਹ ਦੇਖੀ ਜਾਂਦੇ ਨੇ ਵੀ ਬਹੁਤ ਲੱਗਦੀ ਆ, ਪਰ ਆਮ ਹੈਰੋਆਂ ਪਰਲੇ ਪਾਸੇ ਕਿਉਂ ਨਹੀਂ ਲੱਗਦੀਆਂ, ਤੁਹਾਡੇ ਵਾਲੀ ਕਿਉਂ ਲੱਗਦੀ ਆ, ਕੀ ਕਾਰਨ ਹੈ?
ਇਹ ਤਾਂ ਜੀ ਫਿਰ ਬਣਤਰ 'ਚ ਫਿਰ ਆਪਣਾ ਆਪਣਾ ਹਰ ਇੱਕ ਦਾ ਬੰਦੇ ਦਾ ਸਟੈਂਡ ਹੁੰਦਾ ਜੀ।
ਇਹ ਮਤਲਬ ਕਿ ਕਹਿਣ ਤੋਂ ਤੁਹਾਡਾ ਭਾਵ ਆ ਵੀ ਇਹ ਹੱਥ ਦੀ ਸਫਾਈ ਹੈ?
ਹੱਥ ਦੀ, ਬਿਲਕੁਲ। ਹੱਥ ਦੀ ਸਫਾਈ, ਇਸੀ ਚੀਜ਼ ਦਾ ਤਾਂ ਮੁੱਲ ਹੈ ਜੀ।
ਠੀਕ ਹੈ ਜੀ।
ਸਾਡੇ ਕੋਲ ਤੁਸੀਂ ਜਦੋਂ ਮਰਜ਼ੀ ਆਓਗੇ, ਤੁਹਾਨੂੰ 20-25 ਦਿਨ ਪਹਿਲਾਂ ਹੈਰੋਂ ਨਹੀਂ ਮਿਲੂਗੀ।
ਇਹ ਇੱਕ ਹੋਰ ਬਹੁਤ ਗੱਲ ਆ, ਕਹਿੰਦੇ ਵੀ ਜੱਗੀ ਵਾਲੇ ਯਾਰ ਸੰਦ ਬਹੁਤ ਮਹਿੰਗਾ ਦਿੰਦੇ ਨੇ, ਉਹਦੇ ਬਾਰੇ ਵੀ ਭਾਈ ਬਣ ਕੇ ਪਾਓ ਚਾਨਣਾ ਮਾੜਾ ਜਿਹਾ।
ਉਹਦਾ ਫਿਰ ਇਦਾਂ ਜੀ, ਸਾਰਾ ਸਾਡਾ ਮਟੀਰੀਅਲ ਜਿਹੜਾ ਇਹਨੂੰ ਅਪੋਲੋ ਦਾ ਜਾਂ ਫਿਰ ਟਾਟਾ ਦਾ।
ਠੀਕ ਹੈ ਜੀ।
ਇਹ ਮਟੀਰੀਅਲ ਅਸੀਂ ਯੂਜ਼ ਕਰਦੇ ਹਾਂ।
ਠੀਕ ਹੈ ਜੀ।
ਵਿੱਚ ਵੀ ਜਿਹੜੇ ਇਹਦੇ ਸਪੋਇਲਰ ਪੈ ਰਹੇ ਆ, ਉਹ ਵੀ SD iron ਦੇ ਆ।
ਸਪੋਇਲਰ ਕੀ ਹੁੰਦੇ ਨੇ?
ਸਪੋਇਲਰ ਆ ਵਿੱਚ ਗੈਪ ਜਿਹੜੇ ਜੀ।
ਅੱਛਾ ਜੀ। ਇਹਨਾਂ ਦਾ ਆਪਣੇ ਯਾਰ ਦੂਜੀਆਂ ਹੈਰੋਆਂ ਦਾ ਕੀ ਫਰਕ ਆ ਜੀ ਇਹਦੇ
ਇਹ ਤਾਂ ਆਮ ਫਿਰ ਲੋਕ ਆਮ ਇਹਨੂੰ ਦੇਗ ਦਾ ਹੀ ਪਾਉਂਦੇ ਆ ਜੀ।
ਅੱਛਾ ਜੀ।
ਇਹ ਮਟੀਰੀਅਲ ਮਹਿੰਗਾ ਬਹੁਤ ਹੈ ਜੀ।
ਇਹ ਆਪਣੇ ਵਾਲਾ ਕਿਹੜਾ ਮਟੀਰੀਅਲ ਹੈ?
ਇਹ SD iron ਹੈ ਜੀ।
SD iron.
ਦੂਜੀ ਫਿਰ ਇਹਦੇ ਖੁੱਲਣ ਵਾਲੀ ਉਰੇ ਬੁਸ਼ ਹੈ ਜੀ, ਜਿਵੇਂ ਆਹ ਸੈਂਟਰ ਪਿੰਨ ਲੱਗੀ ਵੀ ਇਹਨੂੰ ਸਪੈਸ਼ਲ ਹਾਰਡ ਕਰਕੇ ਜੀ।
ਠੀਕ ਹੈ ਜੀ।
ਪਿੱਤਲ ਦੇ ਬੁਸ਼ ਪਾਇਆ ਵਾ।
ਠੀਕ ਹੈ ਜੀ।
ਭਾਵੇਂ ਇਹਨੂੰ ਖੋਲ੍ਹਣਾ ਬੰਨ੍ਹਣਾ, ਭਾਵੇਂ ਇਹ ਗੋਡਾ ਮਾਰ ਕੇ ਖੋਲ੍ਹ ਲਓ, ਗੋਡਾ ਮਾਰ ਕੇ ਲਾ ਦਿਓ, ਇਦਾਂ।
ਇੱਕ ਗੱਲ ਮੈਂ ਐਡ ਆਨ ਕਰਨੀ ਚਾਹੁੰਦਾ ਜੀ, ਪਹਿਲਾਂ ਲੋਹੇ ਦਾ ਆਉਂਦਾ ਹੁੰਦਾ ਸੀ, ਹੁਣ ਬਾਈਆਂ ਨੇ ਇਹ ਸਟੀਲੀ ਕਰਕੇ ਤੇ ਬੁਸ਼ ਪੈਂਦਾ ਕਰਤਾ, ਹੁਣ ਇਹ ਪਿੱਤਲ ਦਾ, ਇਹਨੂੰ ਬੱਚਾ ਭਾਵੇਂ ਐ ਖੋਲ ਲਵੇ, ਹੁਣ ਵਾਲੀ ਜਿਹੜੀ ਆਹ ਮਾਡਲ ਆ ਰਿਹਾ। ਠੀਕ ਆ ਜੀ।
ਦੂਜੀ ਗੱਲ ਫਿਰ ਇਹਦਾ ਜਿਵੇਂ ਵਿੱਚੋਂ ਰਾਡ ਪੈ ਰਹੀ, ਸ਼ਾਫਟ ਚੌਰਸ ਹੈ ਜੀ।
ਠੀਕ ਹੈ ਜੀ।
ਇਹਦਾ ਤਵਾ ਵੀ ਚੌਰਸ ਹੈ, ਸ਼ਾਫਟ ਵੀ ਚੌਰਸ ਹੈ ਤੇ ਸਪੂਲ ਵੀ ਚੌਰਸ ਹੈ। ਆਰ ਪਾਰ ਸ਼ਾਫਟ ਪਾ ਕੇ ਨਟ ਕੱਸ ਕੇ ਲੋਕ ਲਾ ਦਿਓ ਉੱਥੇ ਬਸ।
ਬਸ ਜੀ।
ਇਹਨੂੰ ਆਮ ਜ਼ਿਮੀਂਦਾਰ ਖੋਲ ਬੰਨ੍ਹ ਵੀ ਆਰਾਮ ਨਾਲ ਸਕਦਾ ਜੀ।
ਠੀਕ ਹੈ ਜੀ।
ਨਾ ਇਹਦੇ ਕੋਈ ਕਟਰਾਂ ਪੈਣੀਆਂ ਵੀ ਕਟਰ ਗਿਰ ਗਈ ਜੀ, ਤਵਾ ਘੁੰਮ ਗਿਆ ਜੀ, ਢਿੱਲੇ ਵੀ ਹੋ ਜੇ ਤਾਂ ਵੀ ਤਵੇ ਨੇ ਘੁੰਮਣਾ ਨਹੀਂ।
ਇਹਦੀਆਂ ਬਾਈ ਜੀ ਇੱਕ ਹੋਰ ਆ, ਇਹਦੇ ਬੈਰਿੰਗ ਬੂਰਿੰਗ ਮੈਂ ਹੁਣ ਆਪਾਂ ਵਰਤਦੇ ਹੀ ਆਉਂਦੇ ਆ, ਕਦੇ ਕੋਈ ਬੈਰਿੰਗ ਬੂਰਿੰਗ ਕਿਉਂ ਨਹੀਂ ਖੁੱਲਦਾ, ਉਹਦਾ ਕੀ ਫਰਕ ਹੈ?
ਇਹ ਬੈਰਿੰਗ ਇੱਕ ਤਾਂ ਵੱਡਾ ਹੋ ਗਿਆ ਜੀ, 30 211 ਨੰਬਰ ਬੈਰਿੰਗ ਹੈ ਜੀ।
ਅੱਛਾ ਜੀ।
ਇੱਕ ਨਿਊ ਬ੍ਰਾਂਡ ਬੈਰਿੰਗ ਪੈਂਦੇ ਆ, ਜਦੋਂ ਕੰਪਨੀ ਦੇ ਬੈਰਿੰਗ ਪੈ ਗਏ ਜੀ ਵੀ ਇਹਨੇ ਹੱਲਣਾ ਹੀ ਨਹੀਂ। ਦੂਜੀ ਇਹਦੇ ਜਿਹੜੇ ਗਰੀਸ ਹੈ, ਉਹ ਜੈਲ ਗਰੀਸ ਪੈਂਦੀ ਹੈ ਜੀ। ਆਮ ਲੋਕ ਮਿਸਤਰੀ ਫਿਰ ਗਰੀਸ ਪਾ ਦਿੰਦੇ ਆ 100 150 ਰੁਪਏ ਕਿਲੋ ਵਾਲੀ। ਇਹ 300-400 ਰੁਪਏ ਕਿਲੋ ਗਰੀਸ ਮਿਲਦੀ ਹੈ ਜੀ ਡਰੰਮਾਂ 'ਚ।
ਠੀਕ ਹੈ ਜੀ।
ਇਹ ਕਦੇ ਖਰਾਬ ਨਹੀਂ ਹੁੰਦੀ ਤੇ ਮਿੱਟੀ ਬਣਨੀ ਨਹੀਂ, ਭਾਵੇਂ 2 ਸਾਲ ਖੜੀ ਰਹੇ।
ਇਹੀ ਵੀ ਬਾਈ ਜੀ ਗੱਲ ਆ ਵੀ ਇਹੀ ਇੱਕਾ ਦੁੱਕਾ ਚੀਜ਼ਾਂ ਕਰ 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 ਕਰਕੇ ਜਿਹੜਾ ਆਪਾਂ ਤੁਸੀਂ ਕਹੀ ਜਾਂਦੇ ਹੋ ਵੀ ਰੇਟ ਕਿਉਂ ਵੱਧਦਾ। ਹੁਣ ਤੁਸੀਂ ਗਰੀਸ ਤੋਂ ਲਾ ਲਓ, ਬੁਲਟ ਤੋਂ ਲਾ ਲਓ, ਬੈਰਿੰਗਾਂ ਤੋਂ ਲਾ ਲਓ, ਮਟੀਰੀਅਲ ਤੋਂ ਲਾ ਲਓ, ਹੱਥ ਦੀ ਸਫਾਈ ਤੋਂ ਲਾ ਲਓ, ਬਾਕੀ ਜਿਹੜੀਆਂ ਸਫਾਈ ਵਾਸਤੇ ਅੰਦਰ ਮਸ਼ੀਨਾਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਖਰਚੇ ਤੋਂ ਲਾ ਲਓ। ਹੁਣ ਆਹ ਦੇਖੋ, ਆਹ ਸਾਈਜ਼ ਇੱਥੋਂ ਕਿਤੇ ਤੁਹਾਨੂੰ ਲੱਗਦਾ ਵੀ ਇਹਦਾ ਹੀ ਮੁੱਲ ਆ। ਵੈਲਡਿੰਗ ਦੇਖੋ।
ਮਿਗ ਵੈਲਡਿੰਗ ਹੈ ਸਾਰੀ ਇਹਨੂੰ ਜੀ।
ਮਿਗ ਜੀ ਟੋਟਲ। ਹੁਣ ਹਿੱਸਾ ਦੇਖੋ ਬਾਈ ਉਹਨਾਂ ਦਾ, ਇਹਨੂੰ ਮੈਂ ਤਾਂ ਹੁਣ ਚਲਾਉਣਾ, ਇਹਨੂੰ ਭਾਵੇਂ ਕੋਈ ਬੱਚਾ ਲਾ ਲਵੇ ਹਿੱਸੇ ਨੂੰ। ਆਹ ਪਾਈਪ ਤੁਸੀਂ ਕੱਢਣਾ ਇੱਥੋਂ, ਉਹ ਚ ਪਾ ਕੇ ਗੜਕ ਦੇਣੇ ਹਿੱਸਾ ਲਾ ਲਓ। ਇਧਰੋਂ ਹੱਬਾਂ ਦੇਖੋ ਇਹਦੀਆਂ, ਟਾਇਰ ਨਵੇਂ, ਕੋਈ ਐ ਤਾਂ ਹੈ ਨਹੀਂ ਨਾ ਵੀ ਕਿਤੇ ਕੋਈ ਨਿੱਕਾ ਕੱਤਿਆ ਹੋਇਆ। ਫਿਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਾਈ ਜੀ ਪੈਸੇ ਨਾਲ ਆਉਣੀਆਂ ਨੇ, ਬਿਨਾਂ ਪੈਸੇ ਤੋਂ ਤਾਂ ਆਉਂਦੀਆਂ ਨਹੀਂ।
ਦੂਜੀ ਗੱਲ ਭਾਜੀ, ਆ ਚੱਲਦੀ ਏ ਹੁੱਕ 'ਚ ਹੈ।
ਠੀਕ ਹੈ ਜੀ।
ਜਦੋਂ ਆਪਾਂ ਨੇ ਹੁੱਕ 'ਚ ਪਾਤੀ, ਨਹੀਂ ਤਾਂ ਆਮ ਟਰੈਕਟਰ ਦੀ ਲਿੰਕਾਂ ਨੂੰ ਝਟਕੇ ਮਾਰ ਮਾਰ ਕੇ ਲਿੰਕਾਂ ਹੀ ਨਾਸ ਵੱਜ ਜਾਂਦਾ।
ਹਾਂਜੀ।
ਇਹ ਹੁੱਕ 'ਚ ਚੱਲਦੀ ਹੈ, ਹੁੱਕ ਨਾਲ ਪਾ ਕੇ ਦੋ ਪਿੰਨਾਂ ਕੱਢ ਦੇਣੀਆਂ ਬਸ।
ਠੀਕ ਹੈ ਜੀ।
ਫਿਰ ਜਦੋਂ ਇਹਦੀ ਮੂਵਮੈਂਟ ਹੈ, ਇਹਦੇ ਸ਼ੌਕਰ ਨੇ ਕਰਨੀ ਏਦਾਂ।
ਠੀਕ ਹੈ ਜੀ।
ਤੇ ਹੈਰੋਂ ਟਿੱਕੇ ਉੱਥੇ ਹੀ ਚੱਲਣਾ, ਹੈਰੋਂ ਨੇ ਨਹੀਂ ਉਛਲਣਾ ਭੋਰਾ।
ਆਹ ਮਾੜਾ ਜਿਹਾ ਵੀਰ ਬਣ ਕੇ ਚਾਨਣਾ ਪਾਇਓ ਜੀ, ਆਹ ਕਿੱਥੇ ਬਿਲਕੁਲ ਸਿੱਧਾ ਰੱਖਣਾ ਹੁੰਦਾ, ਕਿੱਥੇ ਰੱਖਣਾ?
ਇਹ ਜਦੋਂ ਜ਼ਮੀਨ ਤੇ ਪੱਧਰ ਖੜ ਗਈ, ਤਾਂ ਉੱਥੇ ਆਪਾਂ ਟਰੈਕਟਰ ਦੀ ਹੁੱਕ ਨੀਚੇ ਕਰ ਲੈਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁੱਕ ਪੂਰੀ ਬਰਾਬਰ ਕਰਕੇ ਫਿਰ ਟਰੈਕਟਰ ਔਰ ਟਰਾਲੀ ਵਾਲਾ ਹਾਂਜੀ, ਹਾਂਜੀ।
ਇਹਦੀ ਸੇਧ ਚ ਹੋਣਾ ਚਾਹੀਦਾ। ਤੇ ਆਹ ਇੱਧਰ ਉੱਧਰ ਨੂੰ ਕਿੱਧਰ ਚਾਹੀਦਾ ਜੀ ਇਹ?
ਇਹਦਾ ਵੈਸੇ ਅਸੀਂ ਪੂਰਾ ਪੂਰੇ ਕਰਕੇ ਭੇਜਦੇ ਹਾਂ, ਜੇ ਤੁਸੀਂ ਅੰਦਰ ਬਾਹਰ ਚਲਾਣੀ ਹੈ।
ਠੀਕ ਹੈ ਜੀ।
ਐਡਜਸਟਮੈਂਟ ਵਾਧੂ ਹੈ, ਭਾਵੇਂ ਨਟ ਢਿੱਲੇ ਕਰਕੇ ਭਾਵੇਂ ਇੱਥੇ ਦਾ ਕਰ ਲਓ, ਭਾਵੇਂ ਇੱਥੇ ਦਾ ਕਰ ਲਓ, ਭਾਵੇਂ ਹੈਰੋ ਫੁੱਲ ਇੱਧਰ ਚਲਾ ਲਓ, ਭਾਵੇਂ ਫੁੱਲ ਇੱਧਰ ਚਲਾ ਲਓ, ਉਹ ਤੁਹਾਡੀ ਇੱਛਾ ਹੈ ਜੀ।
ਇਹ ਤਾਂ ਜੀ ਮੈਂ ਹੋਰ ਵੀ ਦੇਖਿਆ, ਇਹਨਾਂ ਵਾਲੀ ਹੈਰੋਂ ਦਾ ਕੋਈ ਟਰੈਕਟਰ ਆ, ਕੋਈ ਹੈਰੋਂ ਆ, ਟਾਇਰ ਬਸ ਟੋਏ ਚ ਅੰਦਰਲੇ ਪਾਸੇ ਸਿੱਟ ਦੋ, ਨਾ ਇੰਚ ਬਾਹਰ ਜਾਵੇ। ਇਹ ਵੀ ਬਹੁਤ ਵੱਡਾ ਗੁਣ ਆ। ਆਮ ਹੈਰੋਆਂ ਦਾ ਕੀ ਆ, ਕੋਈ 1 ਫੁੱਟ ਬਾਹਰ ਰੱਖ ਲਈ, ਕੋਈ ਅੰਦਰ ਰੱਖ ਲਈ। ਇਹਦਾ ਵੀਰੇ ਤੁਹਾਡੇ ਵਾਲੀ ਦਾ ਤਾਂ ਟਾਇਰ ਵਿੱਚ ਸਿੱਟ ਦੇ, ਐ ਇੰਚਾਂ 'ਚ ਬਰਾਬਰ ਲੱਗੂਗੀ।
ਕਈ ਮੇਰੇ ਵੀਰ ਬਾਹਰ ਵੀ ਚਲਾਉਣਾ ਚਾਹੁੰਦੇ ਆ ਜੀ, ਵੀ ਅਸੀਂ ਤੁਹਾਨੂੰ ਟੇਢਾ ਵੱਢਣਾ ਪਸੰਦ ਨਹੀਂ, ਉਹ ਵੀ ਆਪਣੀ ਐਡਜਸਟਮੈਂਟ ਆਪ ਕਰ ਸਕਦੇ।
ਜਾਣੀ ਅਗਲੇ ਦਾ ਤੂੰ ਸਾਰਾ ਤੁਸੀਂ ਉਹਨਾਂ ਨੂੰ ਹੱਥ 'ਚ ਦੇਤਾ ਵੀ ਭਾਈ ਜੇ ਤੁਸੀਂ ਬਾਹਰ ਚਲਾਉਣਾ ਤਾਂ ਇਹਨੂੰ ਐਡਜਸਟ ਕਰ ਲਓ।
ਜਿੱਥੇ ਮਰਜ਼ੀ ਕਰ ਲਓ।
ਇਹਨੂੰ ਇਹ ਟੇਢਾ ਮੇਢਾ ਕਰ ਲੈਣਾ।
ਹਾਂਜੀ, ਹਾਂਜੀ।
ਬਾਹਰ ਅੰਦਰ।
ਨਟ ਢਿੱਲ ਗਏ, ਪਲੰਜੇ ਦੀ ਸੈਟਿੰਗ ਹੈ ਨਾ, ਪਲੰਜਾ ਇੱਧਰੋਂ ਘਿਸਰ ਜਾਣਾ ਸਾਰਾ।
ਠੀਕ ਹੈ ਜੀ।
ਜਦੋਂ ਇਹ ਇੱਧਰ ਹੋ ਜਾਣਾ, ਹੈਰੋਂ ਬਾਹਰ ਜਾਣੀ ਹੈ, ਜੇ ਆਪਾਂ ਇੱਧਰ ਕਰਨੀ, ਹੈਰੋਂ ਅੰਦਰ ਚਲੀ ਜਾਣੀ।
ਠੀਕ ਆ ਜੀ। ਦੇਖੋ, ਇਹ ਮੈਂ ਦੁਬਾਰੇ ਗੱਲ ਐਡ ਆਨ ਕਰਨਾ ਚਾਹੁੰਦਾ, ਤੁਹਾਡੇ ਕੋਲ ਕੋਈ ਵੀ ਟਰੈਕਟਰ ਆ, ਇਹ ਤੁਹਾਡੀ ਇੱਥੋਂ ਐਡਜਸਟਮੈਂਟ ਆ। ਜਿਵੇਂ ਕਈ ਹੈਰੋਆਂ ਮੈਂ ਚੱਲਦੀਆਂ ਦੇਖੀਆਂ ਨੇ ਬਾਈ, ਟਾਇਰ ਬਾਹਰ ਰੱਖਣਾ ਪੈਂਦਾ, ਇਹਦਾ ਤਾਂ ਤੁਸੀਂ ਇਹ ਤੋਂ ਸੈੱਟ ਕਰ ਲੈਣਾ। ਟਾਇਰ ਭਾਵੇਂ ਤੁਸੀਂ ਅੱਖਲੀ 'ਚ ਕਰਦਾ ਕਰ ਲਓ, ਚਾਹੇ ਬਾਹਰ ਰੱਖਦਾ ਕਰ ਲਓ, ਇਹ ਬੰਦੇ ਦੇ ਤੁਹਾਡੇ ਹੱਥ ਆ। ਅੱਛਾ, ਆਹ ਬਈ ਆਹ ਨਹੀਂ ਕੋਈ ਜੁਗਾੜ ਲਾਉਂਦਾ ਜਿਹੜਾ ਤੁਸੀਂ ਆਹ ਜੁਗਾੜ ਲਾਇਆ ਹੋਇਆ, ਇਹਦਾ ਕੀ ਹੈਗਾ?
ਇਹਦਾ ਜੀ ਫਿਰ ਜਦੋਂ ਸਪੀਡ 'ਚ ਹੈਰੋਂ ਚੱਲਦੀ ਹੈ ਨਾ, ਫਿਰ ਇਹ ਮਿੱਟੀ ਵਗਾ ਕੇ ਮਾਰਦੀ ਹੈ, ਡੋਲ ਤੇ ਵੀ ਚੜਾ ਦਿੰਦੀ ਹੈ।
ਠੀਕ ਆ ਜੀ।
ਦੂਜਾ ਇਹਦਾ ਪਰਸਨਲ ਇਹ ਹੁੰਦਾ, ਜਿਹੜੀ ਖਾਲੀ ਇਹ ਪਾਉਂਦਾ ਹੈ, ਉਸੇ ਟਾਈਮ ਇਹਨੂੰ ਬੰਦ ਵੀ ਕਰ ਦਿੰਦੀ ਹੈ।
ਠੀਕ ਆ ਜੀ। ਇਸੇ ਕਰਕੇ ਬਾਈ ਮੈਂ ਹੋਰ ਵੀ ਤੁਹਾਡਾ ਦੇਖਿਆ, ਜਦੋਂ ਇਹ ਹੈਰੋਂ ਚੱਲੀ ਵੀ ਹੁੰਦੀ, ਐਂ ਲੱਗਦਾ ਹੁੰਦਾ ਜਿਵੇਂ ਸੁਹਾਗਾ ਮਾਰਿਆ ਵਾ ਹੁੰਦਾ। ਐ ਨਹੀਂ ਤੁਹਾਨੂੰ ਕਿਤੇ ਟੋਆ। ਜੇ ਬੰਦਾ, ਮੈਂ ਦਾਅਵੇ ਨਾਲ ਕਹਿਣਾ, ਜੇ ਕੋਈ ਬੰਦਾ ਕਾਢੀ ਆ ਚੰਗਾ, ਇਹ ਨਹੀਂ ਕਿ ਹੁਣ ਜਿਵੇਂ ਨਵੇਂ ਯੰਗ ਮੁੰਡੇ ਤਾਂ ਭਜਾਉਂਦੇ ਨੇ ਟਰੈਕਟਰ ਨੂੰ, ਜਿਹੜਾ ਬੰਦਾ ਵਾਹੀ ਜਾਣਦਾ, ਉਹ ਬੰਦੇ ਨੂੰ ਤੁਸੀਂ ਹੈਰੋਂ ਫੜਾ ਦਿਓ, ਇਹ ਨਹੀਂ ਤੁਹਾਨੂੰ ਪਤਾ ਲੱਗੂਗਾ ਹੈਰੋਂ ਲੰਘੀ ਵੀ ਕਿੱਥੇ ਦੀ ਆ। ਇਹੀ ਫਰਕ ਆ ਜਿਹੜੀ ਵੀ ਆਪਾਂ ਕਹਿੰਦੇ ਆ ਵੀ ਜੱਗੀ ਵਾਲਿਆਂ ਦੀ ਕੈਨੇਡਾ 'ਚ ਜਾਂਦੀ ਆ, ਆਸਟ੍ਰੇਲੀਆ 'ਚ ਜਾਂਦੀ ਆ। ਇੱਕ ਮੈਂ ਹੋਰ ਐਡ ਆਨ ਗੱਲ ਕਰੂੰਗਾ, ਬਹੁਤ ਜ਼ਿਮੀਂਦਾਰ ਕੀ ਦੇਖਦੇ ਨੇ ਬਈ ਲੋਹਾ। ਵੀਰੇ, ਲੋਹਾ ਥੱਪਣ ਨਾਲ ਚੀਜ਼ ਨਹੀਂ ਬਣਦੀ। ਜਿੱਥੇ ਲੋਹੇ ਦੀ ਲੋੜ ਆ, ਉੱਥੇ ਲੋਹੇ ਨੇ ਲੱਗਣਾ, ਜਿੱਥੇ ਤਕਨੀਕ ਦੀ ਲੋੜ ਆ, ਉੱਥੇ ਤਕਨੀਕ ਨੇ ਲੱਗਣਾ। ਇਹਦਾ ਮਤਲਬ ਇਹ ਨਹੀਂ ਵੀ ਇਹ 10-10 ਦੀ ਹੈਰੋਂ ਆ, 8-9 ਜਿੰਨੇ ਕੁਆਂਟਲ ਦੀ ਆ, ਵੀ ਬਾਈ ਉਹਨਾਂ ਨੇ ਧਰਤਾ ਕੁਆਂਟਲ ਹੋਰ ਹੈਰੋਂ ਵਧੀਆ ਹੋ ਗਈ। ਨਾ, ਹੈਰੋਂ ਦੀ ਪ੍ਰਸੀਜਨ, ਉਹਦੀ ਕੁਆਲਿਟੀ, ਉਹਨੂੰ ਬਣਾਉਣ ਵਾਲੀਆਂ ਮਸ਼ੀਨਾਂ, ਉਹਨੂੰ ਬਣਾਉਣ ਵਾਲੇ ਕਾਰੀਗਰ ਔਰ ਬੰਦਿਆਂ ਦੀ ਮਿਹਨਤ, ਇਹਨਾਂ ਦੇ ਤਾਂ ਦਿਮਾਗ 'ਚ ਕਿਤੇ ਸੁਪਨੇ ਵੀ ਕਹਿੰਦੇ ਸਾਨੂੰ ਹੈਰੋਂ ਦੇ ਹੀ ਆਉਂਦੇ ਨੇ। ਇਹ ਫਰਕ ਹੁੰਦਾ, ਇਸ ਕਰਕੇ ਚੀਜ਼ਾਂ ਡਿਵੈਲਪ ਹੁੰਦੀਆਂ ਨੇ। ਜਿਵੇਂ ਗੋਰਿਆਂ ਨੇ ਚੀਜ਼ਾਂ ਨੂੰ ਸੌਖਾ ਬਣਾਇਆ, ਬਾਈ ਹੋਣੀ ਨਵੀਆਂ ਨਵੀਆਂ ਕਾਢਾਂ ਕੱਢਦੇ ਰਹਿੰਦੇ ਨੇ। ਜਿਵੇਂ ਉਹ ਪਹਿਲਾਂ ਲੋਹੇ ਦੀ ਪਿੰਨ ਹੁੰਦੀ ਸੀ, ਉਹ ਸਟੀਲੀ ਪਾ ਕੇ ਬੁਸ਼ ਕਰਤਾ। ਇਹ ਨਹੀਂ ਵੀ ਲਕੀਰ ਦੇ ਫਕੀਰ ਨੇ ਵੀ ਜਿਹੜੀ ਚੱਲਦੀ ਆ ਅੰਨ੍ਹੀ ਨੂੰ ਬੋਲਾ ਧੂੰਈਂ ਫਿਰਦਾ। ਨਾ, ਜਿੱਥੋਂ ਵੀ ਇਹਨਾਂ ਨੂੰ ਲੱਗਦਾ ਇੰਪਰੂਵਮੈਂਟ ਦੀ ਕਿਤੋਂ ਕੋਈ ਲੋੜ ਆ, ਕਿਉਂਕਿ ਇੰਪਰੂਵਮੈਂਟ ਤਾਂ ਸਦਾ ਹੀ ਚੱਲਦੀ ਰਹਿਣੀ ਆ ਜਿੰਨਾ ਚਿਰ ਰੱਬ ਦੀ ਇਹ ਖੇਡ ਆ, ਉੱਥੋਂ ਚੀਜ਼ ਨੂੰ ਇੰਪਰੂਵ ਕਰਦੇ ਨੇ। ਅੱਛਾ ਬਾਈ ਜੀ, ਕੋਈ ਹੋਰ ਜ਼ਿਮੀਂਦਾਰਾਂ ਨੂੰ ਸੁਨੇਹਾ ਦੇਣਾ ਚਾਹੋ, ਦਿਓ ਜੀ।
ਹੋਰ ਇੱਕ ਅਸੀਂ ਹੁਣ ਸੈਂਟਰ ਟਾਇਰ 'ਚ ਵੀ ਇੱਕ ਹੈਰੋਂ ਲਾਂਚ ਕਰ ਰਹੇ ਨਵੀਂ।
ਠੀਕ ਆ ਜੀ।
ਥੋੜ੍ਹੀ ਦੇਰ ਤੱਕ ਕੱਢਾਂਗੇ ਮਾਡਲ, ਉਹ ਵੀ ਥੋੜ੍ਹੀ ਜਿਹੀ ਹੋਰ ਸਸਤੀ ਹੋ ਜੂ।
ਠੀਕ ਹੈ ਜੀ।
ਕਈ ਜ਼ਿਆਦਾ ਜਿਹੜੀ ਜ਼ਿਆਦਾ ਅਮਾਉਂਟ ਹੈ, ਛੋਟੇ ਜ਼ਿਮੀਂਦਾਰ ਦੀ ਪਹੁੰਚ ਤੋਂ ਬਾਹਰ ਹੁੰਦੀ ਹੈ।
ਹਾਂਜੀ।
ਵੀ ਉਹ ਦੇਖਾਂਗੇ, ਜੇ ਉਹਦਾ ਰੇਟ ਥੋੜ੍ਹਾ ਘੱਟ ਜਾਏ, ਫਿਰ ਉਹਨੂੰ ਟ੍ਰਾਇਲ ਕਰਕੇ ਫਿਰ ਪਾਵਾਂਗੇ ਵੀਡੀਓ।
ਲਓ ਜੀ, ਇਹ ਤੁਹਾਨੂੰ ਖੁਸ਼ਖਬਰੀ ਆ, ਬਾਈ ਹੋਣੀ ਨਵੀਂ ਤਰੀਕੇ ਦੀ ਹੈਰੋਂ ਬਣਾ ਰਹੇ ਨੇ, ਜਿਹਦੇ ਵਿੱਚ ਇਹਨਾਂ ਨੇ ਕਾਸਟ ਕਟਿੰਗ ਕਰੀ ਆ, ਪਰ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਆ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਉਹ ਇਹਨਾਂ ਨੇ ਡਿਜ਼ਾਈਨ ਉਦਾਂ ਦਾ ਬਣਾਇਆ ਤਾਂ ਕਿ ਜਿਹੜੇ ਸੱਜਣ ਘੱਟ ਪੈਸੇ ਲਾਉਣੇ ਚਾਹੁੰਦੇ ਨੇ ਤਾਂ ਉਹਨਾਂ ਨੂੰ ਉਹ ਚੀਜ਼ ਮਿਲ ਸਕੇ। ਮੇਰਾ ਖਿਆਲ ਹੈ ਤੁਹਾਨੂੰ ਚੰਗੀ ਲੱਗੀ ਹੋਊਗੀ ਵੀਡੀਓ। ਕੋਈ ਹੋਰ ਸਵਾਲ ਹੋਵੇ, ਮੈਂ ਬਾਈ ਉਹਨਾਂ ਦਾ ਨੰਬਰ ਵਿੱਚ ਪਾ ਦੂੰਗਾ, ਜਰੂਰ ਕੰਟੈਕਟ ਕਰੋ, ਮੇਰੇ ਨਾਲ ਸੰਪਰਕ ਕਰੋ, ਚਲਾ ਕੇ ਦੇਖੋ ਇੱਕ ਵਾਰੀ, ਫੇਰ ਤੁਹਾਨੂੰ ਸਮਝ ਆਊਗੀ, ਊਂ ਨਹੀਂ ਪਤਾ ਲੱਗਦਾ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।